ਇਹ ਇੱਧਰ ਆ ਸੀਨੀਅਰ ਸੈਕੰਡਰੀ ਪਰਲੇ ਪਾਸੇ ਆਹ ਬੜਾ ਖੂਬਸੂਰਤ ਆ। ਇਹ ਸਕੂਲ ਪਲੱਸ ਟੂ ਪਹਿਲਾਂ ਦਸਵੀਂ ਤੱਕ ਮੇਰੇ ਦਾਦਾ ਜੀ ਨੇ ਬਣਾਇਆ ਸੀ, ਫਿਰ ਇਹਨੂੰ ਪਲੱਸ ਟੂ ਤੱਕ ਮੇਰੇ ਚਾਚਾ ਜੀ ਸਰਪੰਚ ਸੀ ਬਣੇ ਸੀਗੇ।
ਦੇਖੋ, ਛੋਟਾ ਮੁੱਦਾ ਤਾਂ ਹੈ ਨਹੀਂ ਵੀ ਆਪਾਂ ਕਹਦੇ ਵੀ ਮੈਂ ਡਾਂਗ ਚੱਕ ਲਈ ਜਾਂ ਬਣਾ ਵੀ ਇੱਕ ਦਿਨ ਚ ਹੀ ਨਿਬੜਨਾ।
ਹੂੰ।
ਹਾਂ, ਕੋਸ਼ਿਸ਼ ਹਾਂ ਲੱਗੇ ਹੋਏ ਆ।
ਸਾਰੇ ਪਿੰਡ ਦੇ ਸੋਚ ਉਹਨਾਂ ਨੂੰ ਅੱਧੇ ਕੁ ਟਿਕ ਜਾਣਗੇ।
ਅੱਧੇ ਕੁ ਤਾਂ ਟਿਕ ਗਏ, ਕੁਛ ਕੁ ਹੈਗੇ ਦੋ ਚਾਰ ਟਿਕ ਜਾਣਗੇ, ਨਹੀਂ ਤਾਂ ਫਿਰ ਆਪਦੀ ਕਰੀ ਪਾਉਣਗੇ।
ਹੂੰ, ਠੀਕ ਹੈ, ਟਿਕ ਜਾਓ ਬਾਈ ਨਸ਼ੇ ਵਾਲੇ। ਹੁਣ ਆਪਾਂ ਬਹੁਤ ਚਿਰ ਬੁੱਲੇ ਲੁੱਟ ਲਏ ਸਾਰਿਆਂ ਨੇ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੌ ਵਾਲੀ। ਇਸ ਟਾਈਮ ਮੈਂ ਖੜਾ ਸਕੂਲ ਕੋਲੇ ਸਾਡੇ ਪਿੰਡ, ਜਿਹੜਾ ਪਿੰਡ ਦੀਆਂ ਗਲੀਆਂ ਨਾਲੀਆਂ ਨਵੀਂ ਬਣੀ ਪੰਚਾਇਤ ਗੁਰਵਿੰਦਰ ਸਿੰਘ ਸਰਪੰਚ ਦੀ ਅਗਵਾਈ 'ਚ ਗਲੀਆਂ ਨਾਲੀਆਂ ਸਾਰੀਆਂ ਕੱਢੀਆਂ। ਨਾਲਾ ਬਹੁਤ ਚਿਰ ਦਾ ਬੰਦ ਸੀਗਾ ਹਨਾ, ਇਹ ਗੁਰਵਿੰਦਰ ਸਰਪੰਚ ਸਰਪੰਚ ਵੇਲੇ ਚੱਲਦਾ ਸੀ, ਉਸ ਤੋਂ ਬਾਅਦ ਤੇਰਾਂ ਤੋਂ ਬਾਅਦ ਨਾਲਾ ਇਹ ਫੇਰ ਬੰਦ ਹੋ ਗਿਆ। ਬੁਰਾ ਹਾਲ ਸੀ ਨਾਲੀਆਂ ਦਾ, ਕੈਂਸਰ ਹੋ ਰਹੇ ਸੀ। ਇਹ ਨਾਲੀਆਂ ਤੇ ਨਾਲਾ ਕੱਢਿਆ ਅੱਜ ਹਨਾ, ਤੇ ਆਪਾਂ ਪਹੁੰਚੇ ਸਕੂਲ ਕੋਲੇ ਤੇ ਤੁਹਾਡੀ ਆਪਣੇ ਮੈਂਬਰ ਬੈਠੇ ਆ ਪ੍ਰਦੀਪ ਸਿੰਘ ਤੇ ਗੁਰਮੀਤ ਸਿੰਘ ਜੈਲਦਾਰ, ਉਹ ਕਰਾ ਰਹੇ ਆ ਨਾ ਨਾਲਾ ਸਾਰਾ। ਉਧਰ ਵੀ ਬੰਦੇ ਲੱਗੇ ਪਏ ਆ, ਉਹਨਾਂ ਨਾਲ ਆਪਾਂ ਗੱਲਬਾਤ ਕਰਾਉਣੇ ਆ ਤੇ ਤੁਹਾਨੂੰ ਆਜੋ ਮੇਰੇ ਨਾਲ। ਹੋ ਗਈ। ਇਧਰ ਆਪਣੇ ਆ ਪ੍ਰਦੀਪ ਜੀ, ਇਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ੍ਰੀ ਅਕਾਲ। ਇੱਧਰ ਆ ਜਾਓ ਪ੍ਰਦੀਪ ਜੀ। ਆਪਣਾ ਸਫਾਈ ਪੂਰੀ ਕਰਤੀ ਫਿਰ ਹੈਂ?
ਹਾਂਜੀ ਹਾਂਜੀ ਬਾਈ ਜੀ, ਇਹ ਨਾ ਕਈ ਸਾਲ ਹੋ ਗਏ ਯਾਰ ਜਮੀ ਨਹੀਂ ਮਿੱਟੀ ਮੁੱਟੀ ਕੱਢੀ, ਨਾਲਾ ਪਿਆ ਸੀ ਜਮਾ ਬੰਦ ਆ।
ਹੂੰ ਹੂੰ
ਤੇ ਆਪਣੀ ਨਵੀਂ ਪੰਚਾਇਤ ਬਣੀ ਆ ਹੁਣ ਪਿੰਡ ਜੱਸੀ ਪੌ ਵਾਲੀ, ਤੇ ਆਪਣੇ ਕਲੱਬ ਦੇ ਪ੍ਰਧਾਨ ਆ ਹੈਰੀ ਬਾਈ, ਤੇ ਜੈਲਦਾਰ ਹੋ ਗਿਆ ਬਾਈ ਆਪਣੇ ਸਰਪੰਚ ਗੁਰਵਿੰਦਰ ਸਿੰਘ, ਸਾਰੇ ਸਹਿਯੋਗ ਨਾਲ ਵੀ ਸੋਚਿਆ ਚਲੋ ਯਾਰ ਬੰਦ ਪਿਆ ਸੀ ਕਾਫੀ ਟਾਈਮ ਤੋਂ ਹਨਾ, ਲੱਜ ਲਗਾ ਕੇ ਸਾਰਿਆਂ ਨੇ ਅੱਜ ਆਪਾਂ ਸਫਾਈ ਕੀਤੀ ਆ।
ਹੂੰ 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 ਹੂੰ
ਉਹ ਤਾਂ ਸਾਰੇ ਪਿੰਡ 'ਚ ਹੀ ਕਰੀ ਜਾਂਦੇ ਆ ਗਲੀਆਂ ਦੀ, ਪਰ ਇਹ ਥੋੜਾ ਜਿਹਾ ਜ਼ਿਆਦਾ ਹੀ ਸੀਗਾ ਬਾਈ, ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਜਾਣਾ ਇੱਧਰ।
ਹੂੰ ਹੂੰ ਬੋਲਾ ਪਾਣੀ ਚ ਤੇ ਬਾਰਡਰ ਬੱਚ ਵੀ ਇੱਥੇ ਪਾਣੀ ਜਾਂਦਾ ਬਾਰਡਰ ਬੱਚ ਇਹਦੇ।
ਹਾਂ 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 ਵਿੱਚੇ ਗੰਦਾ ਪਾਣੀ ਪਈ ਜਾਂਦਾ ਸੀ,
ਆਹ ਦੇਖ ਲਓ ਪਿੰਡ ਵਾਲਿਓ, ਆ ਪੰਜ ਸਾਲ ਤੁਸੀਂ ਆਹੀ ਪਾਣੀ ਪੀਤਾ।
ਉਹਦਾ ਕਰਕੇ ਫਿਰ ਚੱਲ ਅਸੀਂ ਆਖਿਆ ਵੀ ਚਲੋ ਯਾਰ ਆਪਾਂ ਇੱਧਰ ਵੀ ਦੇਖ ਲਈਏ ਹਨਾ।
ਹੂੰ ਹੂੰ
ਗੰਦ ਬਹੁਤ ਕੱਢਿਆ, ਕਈ ਦਿਨ ਹੋ ਗਏ ਲੱਗੇ ਪਿਆ ਨੂੰ। ਆ ਤੁਸੀਂ ਦੇਖੀ ਜਾਂਦੇ ਹੋ ਬਾਕੀ ਕਿੰਨਾ ਗੰਦ ਪਿਆ ਦੇਖੋ।
ਹੂੰ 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 ਹੂੰ
ਚਲੋ ਅਸੀਂ ਆਖਿਆ ਵੀ ਚੱਲ ਇੱਧਰ ਵੀ ਮਾੜਾ ਮੋਟਾ ਦੇਖ ਲਈਏ ਹਨਾ।
ਹੂੰ
ਬਹੁਤ ਮਿੱਟੀ ਉਹ ਵੇਖੋ ਤੁਸੀਂ ਦਿਖਾ ਦੇ ਬਾਈ ਵਰਗਿਆਂ ਨੂੰ ਸਾਰਿਆਂ ਨੂੰ, ਤੜਕੇ ਦੇ ਲੱਗੇ ਆ, ਸਵੇਰ ਦੇ ਲੱਗੇ ਪਏ ਆ।
ਆਹ ਟਰੈਕਟਰ ਤੇ ਆਹ ਇੰਨਾ ਇੰਨਾ ਗੰਦ ਜਾਂਦਾ ਹੈ ਇੱਕ ਨਾਲੇ ਦੀ ਹਨਾ ਇੰਨੇ ਥਾਂ ਦੇ।
ਤੇ ਹੁਣ ਪਿੰਡ ਵਾਲਿਆਂ ਨੂੰ ਵੀ ਸਾਡੀ ਤਾਂ ਇਹੀ ਅਪੀਲ ਆ ਵੀ ਤੁਸੀਂ ਵੀ ਯਾਰ ਧਿਆਨ ਰੱਖੋ ਥੋੜਾ ਜਿਹਾ ਹਨਾ, ਵੀ ਚਲੋ ਹੁਣ ਇੱਕ ਵਾਰੀ ਤਾਂ ਆਪਾਂ ਸਾਰੀ ਸਫਾਈ ਕਰਤੀ, ਜੇ ਰਲ ਮਿਲ ਕੇ ਆਪਾਂ ਸਾਰੇ ਧਿਆਨ ਰੱਖੀਏ ਹਨਾ, ਆਪੋ ਆਪਣੇ ਬਾਹਰ ਵੀ ਸਮਾਰਦੇ ਰਹੀਏ ਤਾਂ ਵਧੀਆ ਸਫਾਈ ਹੁੰਦੀ ਆ ਹਨਾ।
ਹੂੰ ਹੂੰ ਹੂੰ
ਆਪਾਂ ਨੂੰ ਸਾਰਿਆਂ ਨੂੰ ਸਹਿਯੋਗ ਦੇਣ ਦੀ ਲੋੜ ਆ। ਬਾਕੀ ਪੰਚਾਇਤ ਵਾਲੇ ਤਾਂ ਚਲੋ ਜਿੰਨਾ ਕੁ ਹੁੰਦਾ ਕਰੀ ਜਾਂਦੇ ਆ ਹਨਾ, ਤੁਹਾਡੇ ਨਾਲ ਖੜੀ ਆ ਪੰਚਾਇਤ ਤਾਂ, ਠੀਕ ਆ, ਦਿਨ ਪੌ ਰਾਤ ਤੁਹਾਡੇ ਨਾਲ ਆ, ਠੀਕ ਆ।
ਹੂੰ
ਬਸ ਇਹੀ ਅਪੀਲ ਆ ਸਾਡੀ। ਹੁਣ ਅਸੀਂ ਕਰਤੀ ਸਫਾਈ ਤੇ ਬਸ ਵੀਰ ਬਣ ਕੇ ਇਹ ਆਪੋ ਆਪਣੇ ਬਾਰਾਂ 'ਚ ਧਿਆਨ ਰੱਖਿਓ ਬਸ, ਠੀਕ ਆ। ਬਾਕੀ ਉਹਨਾਂ ਨੂੰ ਵੀ ਕਿਹਾ ਪਿਆ ਜਿਹੜੇ ਉਹ ਰੱਖੇ ਵੇ ਆ ਬੰਦੇ ਨਾਲੀਆਂ ਕੱਢਣ ਵਾਲੇ, ਉਹ ਵੀ ਕੱਢਿਆ ਕਰਨਗੇ। ਉਹਨਾਂ ਨੂੰ ਬਸ ਇਹੀ ਅਪੀਲ ਆ ਵੀ ਚਲੋ ਜੋ ਵੀ ਹੁੰਦਾ ਵਿਚਾਰਿਆਂ ਨੂੰ ਆਟਾ ਜੋ ਵੀ ਹੁੰਦਾ ਹਨਾ, ਮਾੜਾ ਮੋਟਾ ਦਸ ਵੀਹ ਰੁਪਏ ਦੇ ਦਿਆ ਕਰੋ ਤੇ ਚਲੋ ਉਹ ਵਿਚਾਰੇ ਸਫਾਈ ਕਰ ਦਿੰਦੇ ਆ ਹਨਾ।
ਹੂੰ ਹੂੰ ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹੂੰ। ਬਾਈ ਜੀ ਆਪਣਾ ਨਾ ਸਾਰਿਆਂ ਆਪਣਾ ਵੀ ਫਰਜ਼ ਬਣਦਾ ਨਾ ਵੀ ਪੰਚਾਇਤ ਨੇ ਕੱਢਤੀਆਂ ਨਾਲਾਂ ਨਾਲੀਆਂ ਨਾਲੇ ਹਨਾ, ਤੇ ਉਹਨਾਂ ਨੂੰ ਆਪਣੇ ਬਾਅਦ ਚ ਸਾਫ਼ ਰੱਖਣਾ। ਕੋਈ ਬੰਦਾ ਲਾਉਣਗੇ ਪੰਚਾਇਤ ਵਾਲੇ, ਰੱਖਣਗੇ ਸੌ ਪੰਜਾਹ ਰੁਪਏ ਮਹੀਨੇ ਦਾ, ਤੇ ਉਹਨੂੰ ਦਿਆ ਕਰੋ ਪੈਸੇ ਨਾ। ਤਾਂ ਨਹੀਂ ਤਾਂ ਬਾਈ ਆਪਾਂ ਪਾਣੀ ਤਾਂ ਸਾਰਾ ਨਹੀਂ ਪੀਣਾ। ਅੱਗੇ ਨਾਲਾ ਬੰਦ ਸੀ ਤੇ ਇੱਥੋਂ ਭਰ ਕੇ ਇਹਦੇ ਵਿੱਚ ਦੀ ਪਾਣੀ ਆ ਜਾਂਦਾ ਸੀ, ਇਹਦੇ 'ਚ ਪੈਂਦਾ ਸੀ, ਉਹੀ ਟੂਟੀਆਂ 'ਚ ਜਾਂਦਾ ਸੀ ਪਾਣੀ ਹਨਾ। ਤੇ ਹੁਣ ਆਪਾਂ ਕਰਦੇ ਹਾਂ ਗੁਰਮੀਤ ਸਿੰਘ ਜੈਲਦਾਰ ਨਾਲ ਗੱਲ। ਹੋਰ ਦੱਸੋ ਜੀ, ਆਜੋ ਗੁਰਮੀਤ ਸਿੰਘ ਜੈਲਦਾਰ ਜੀ, ਇੱਧਰ ਆਓ, ਖੜਕਾ ਹੁੰਦਾ ਥੋੜਾ ਜਿਹਾ।
ਇਹਦਾ ਟਰੈਕਟਰ ਆਉਂਦਾ ਸੀਗਾ ਇੱਧਰ ਹੋ ਜਾ।
ਹੂੰ ਇਹ ਤੁਸੀਂ ਦੇਖ ਹੀ ਰਹੇ ਹੋ ਨਾ ਗੰਦ, ਕਿੰਨਾ ਗੰਦ ਸੀ। ਮੰਨ ਲਾ ਇਹ ਸੜਕ ਸਾਰੀ ਪਾਣੀ ਨਾਲ ਭਰੀ ਰਹਿੰਦੀ ਸੀ ਐਂ। ਉਦੋਂ ਬਾਅਦ ਪਾਣੀ ਇੱਥੇ ਪੈਂਦਾ, ਤੁਹਾਨੂੰ ਦਿਖਾਈ ਆ ਨਾ। ਹਾਂਜੀ ਜੈਲਦਾਰ ਜੀ, ਹੁਣ ਤੱਕ ਤੁਸੀਂ ਨਵੀਂ ਪੰਚਾਇਤ ਨੇ ਕੀ ਕੀ ਕੰਮ ਸਮਾਪਤ ਕਰਤਾ? ਮੈਨੂੰ ਲੱਗਦਾ ਆਹ ਤਾਂ ਅੱਜ ਕਰਤਾ ਨਾ, ਗੰਦੇ ਪਾਣੀ ਦਾ ਤਾਂ ਕੰਮ ਕਰਤਾ ਤੁਸੀਂ ਸਾਰਾ।
ਆਹ ਅਸੀਂ ਕਰਦੇ ਹਾਂ ਭਰਾਵਾ ਸੇਵਾ, ਤੇ ਬਣੇ ਸੀ ਨਾ ਪਹਿਲਾਂ ਹੀ ਸੋਚ ਕੇ ਸੀ ਵੀ ਸੇਵਾ ਹੀ ਆ, ਪਹਿਲਾਂ ਵੀ ਆਪਾਂ ਤਾਂ ਗੁਰਵਿੰਦਰ ਵਾਲੇ ਕਰਦੇ ਰਹੇ ਹਨਾ।
ਹਾਂ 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 ਹਾਂ
ਤੇਰਾ ਹੁਣ ਨਾਲੇ ਬੜੇ ਚਿਰ ਦੇ ਬੰਦ ਪਏ ਸੀਗੇ ਨਾ, ਪਹਿਲਾਂ ਗੁਰਵਿੰਦਰ ਵੇਲੇ ਕੱਢੇ ਸੀ, ਉਸ ਤੋਂ ਬਾਅਦ ਕਰੇ ਮਤਲਬ ਕਲੱਬ ਵਾਲਿਆਂ ਨੇ ਆ ਮੇਨ ਆ ਨਾਲਾ ਕੱਢਿਆ, ਸ਼ਾਇਦ ਵਿਚਾਲ ਵਾਲਾ ਵੀ ਥੋੜਾ ਜਿਹਾ ਮਤਲਬ ਕੱਢਿਆ ਤਾਂ ਸੀਗਾ ਉਹਨਾਂ ਨੇ।
ਕਰੀ ਸਫਾਈ ਮੁੰਡਿਆਂ ਨੇ ਨਾ, ਕਲੱਬ ਵਾਲਿਆਂ ਨੇ। ਹਾਂ, ਹੈਪੀ ਵਰਗਿਆਂ ਨੇ।
ਹਾਂ, ਉਹਨੇ ਕਰੀ ਤਾਂ ਸੀਗੀ ਉਹਨਾਂ ਨੇ, ਹੈਪੀ ਵਰਗੇ ਨੇ ਕਰੀ ਸੀਗੀ ਨਾ। ਉਸ ਤੋਂ ਬਾਅਦ ਦੋ ਢਾਈ ਸਾਲ ਹੋ ਗਏ ਪਿਆ ਹੀ ਸੀ।
ਹੂੰ
ਚਲ ਆਪਾਂ ਬਣਨ ਸਾਰ ਆਪਣਾ ਨਾ ਇੱਕ ਤਾਂ ਨਗਰ ਕੀਰਤਨ ਵੀ ਐਂ ਦੋ ਤਰੀਕ ਦਾ ਵੀ ਚੱਲ ਗੁਰੂ ਸਾਹਿਬ ਨੇ ਟੱਪਣਾ ਹਨਾ, ਵੱਡੀ ਗੱਲ ਤਾਂ ਸਾਨੂੰ ਐ ਵੀ ਸਾਰੇ ਪੰਚਾਇਤ ਨੂੰ ਵੀ ਸੇਵਾ ਕਰਕੇ ਉਹਨੂੰ ਗਲੀਆਂ ਨੂੰ ਨਾਲੇ ਤਾਂ ਨਾਲਾ ਕੱਢਿਆ ਜਾਊਗਾ, ਨਾਲੇ ਹੋ ਜੂਗੀ ਸਫਾਈ, ਵੀ ਸਾਫ਼ ਸੁਥਰੀਆਂ ਗਲੀਆਂ 'ਚ ਪਾਤਸ਼ਾਹ ਟੱਪਣ ਹਨਾ ਗੁਰੂ ਵਾਲਿਆਂ ਸਾਰੇ, ਤੇ ਆਪਾਂ ਨੂੰ ਸਾਰਿਆਂ ਦੇ ਮਤਲਬ ਧਰਮ ਨਾਲ ਤਾਂ ਹੁੰਦਾ ਹੀ ਆ।
ਹੂੰ ਹੂੰ ਕਾਇ ਦਾ ਨਗਰ ਕੀਰਤਨ? ਅੱਛਾ। ਹੂੰ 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 ਹੂੰ
ਤੇ ਕਿਹੜਾ ਹੁਣ ਇਹ ਦੋ ਤਿੰਨ ਕੁ ਦਿਨਾਂ 'ਚ ਕਿਹੜਾ ਗਲੀਆਂ ਨਾਲੀਆਂ ਤਾਂ ਹੋ ਜਾਊਗਾ ਪੱਕਾ।
ਹੂੰ
ਉਦੋਂ ਬਾਅਦ ਫਿਰ ਬਾਰਡਰ ਬਾਕਸ ਦੀ ਸਫਾਈ,
ਹੂੰ
ਪਾਣੀ ਦੀਆਂ ਜਿਹੜੀਆਂ ਪਾਈਪਾਂ ਲੀਕ ਆ, ਸ਼ੁਰੂ 'ਚ ਪਾਈਪਾਂ ਆਪਾਂ ਠੀਕ ਵੀ ਕਰੀਆਂ ਉਹਦੇ ਤੇ ਨਾਲ, ਹਾਂ ਗੰਦਾ ਪਾਣੀ ਵਾਲੀਆਂ ਸੀ।
ਹੂੰ ਜਿਵੇਂ ਗੰਦਾ ਪਾਣੀ ਖੇਡਦੇ ਆ ਨਾ। ਹੂੰ
ਤੇ ਹੁਣ ਵੀ ਮੈਂ ਅੱਜ ਦੋ ਦਿਨ ਹੋ ਗਏ ਮੈਨੂੰ ਵੀਡੀਓ ਬਣਾਈ ਜਾਂਦਾ, ਮੈਂ ਜਿੱਥੇ ਇੱਥੇ ਲੀਕਿੰਗ ਆ ਨੋਟ ਕਰੀ ਜਾਂਦੇ ਹਨਾ ਵੀ ਇੱਥੇ ਪਾਣੀ ਅਸਲ ਕੀ ਹੁੰਦਾ ਨਾ, ਜਦੋਂ ਲੀਕਿੰਗ ਨੂੰ ਆਪਾਂ ਬੰਦ ਨਹੀਂ ਨਾ ਕਰਦੇ, ਕੱਲਾ ਪਾਣੀ ਨਿਕਲਦਾ ਨਹੀਂ ਉਹ, ਉਹ ਫਿਰ ਵਾਪਸ ਉਹ ਜਦੋਂ ਗੰਦਾ ਪਾਣੀ ਵਾਪਸ ਉਹਦੇ ਵਿੱਚ ਪੈਣ ਲੱਗਦਾ, ਉਹ ਐਂ ਹੁੰਦਾ ਵੀ ਉਹ ਉਹਨਾਂ ਨੂੰ ਕਰੀਏ ਕਿਰਾ ਬੰਦ।
ਹੂੰ ਹੂੰ
ਹੁਣ ਉਹ ਬਸ ਨਗਰ ਕੀਰਤਨ ਟੱਪਣ ਸਾਰ ਫਿਰ ਉਹਨਾਂ ਨੂੰ ਵਾਟਰ ਬਾਕਸ ਦੀ ਸਫਾਈ ਉਹ ਵੀ ਇੱਕ ਦਿਨਾਂ ਦਾ ਕਿਹਾ ਹੈਗਾ ਨਾ, ਉਹ 'ਚ ਵੀ ਕਾਫੀ ਹੈ ਨਾ ਮਸਲੇ ਆ ਉੱਥੇ ਪਾਣੀ ਦੇ, ਗੰਦਾ ਗੁੰਦਾ ਪਾਣੀ ਦਾ ਪਾਉਣਾ ਹੁੰਦਾ
ਹੂੰ ਤੇ ਹੋਰ ਤੁਸੀਂ ਕੀ ਮ- ਕਰ ਰਹੇ ਹੋ ਕੋਈ
ਕਰਾਂ ਲੱਗੇ ਪਏ ਆ ਬਸ ਕਰਾਂ ਹੁਣ ਨਸ਼ੇ ਬਾਰੇ ਕਰਾਂ, ਨਸ਼ੇ ਦੇ ਤੋਂ ਬਾਅਦ ਹੁਣ ਨਗਰ ਕੀਰਤਨ ਤੋਂ ਬਾਅਦ ਸੈਮੀਨਾਰ ਕਰਾਵਾਂਗੇ।
ਨਸ਼ੇ ਨੁਸ਼ੇ ਬਾਰੇ? ਨਸ਼ੇ ਦੇ? ਹੂੰ
ਹਾਂ, ਸੰਬੰਧ ਚ ਮੈਂ ਅਫਸਰਾਂ ਨਾਲ ਮਿਲੀ ਜਾਂਦੇ ਆ ਕਿ ਗੱਲਬਾਤ ਚੱਲੀ ਜਾਂਦੀ ਹੈ ਨਾ।
ਹੂੰ
ਇਹ ਤੋਂ ਬਾਅਦ ਫਿਰ ਉਹਨਾਂ ਧਿਆਨ ਚ ਲਿਆਂਦੇ ਹੋਏ ਆ ਮਸਲੇ ਲੱਗੇ ਪਏ ਆ ਨਾ।
ਹੂੰ ਹੂੰ
ਸਿੱਧਾ ਵੀ ਨਿੱਜੀ ਤੌਰ ਤੇ ਵੀ ਕਹਿ ਰਹੇ ਆ, ਅਸੀਂ ਤਾਂ ਬਾਈ ਨੇ ਸਰਪੰਚ ਨੇ ਸਾਰਿਆਂ ਨੂੰ ਕਿਹਾ ਹੋਇਆ ਹੈਗੇ ਆ, ਜਿਹੜੇ ਕੋਈ ਹੈਗੇ ਉਹਨਾਂ ਨੂੰ ਮਤਲਬ ਪੀਣ ਵਾਲਿਆਂ ਨੂੰ ਵੀ ਰੋਕਦੇ ਆ।
ਹੂੰ ਹੂੰ ਸਖਤਾਈ ਕਰੋਗੇ ਪੂਰੀ?
ਨਾ ਕਰਾਂਗੇ ਸਹੀ, ਹੋਰ ਆਪਾਂ ਸਰਕਾਰ ਦਾ ਸਹਿਯੋਗ ਮੰਗਾਂਗੇ, ਜੋ ਵੀ ਹੈ ਜਿਹੜੇ ਕੋ ਹੋਣਗੇ ਆਪਾਂ ਉਹਨਾਂ ਨੂੰ ਪਹਿਲਾਂ ਸਮਝਾਵਾਂਗੇ, ਨਾ ਸਮਝਣਗੇ ਫਿਰ ਉਹ ਤੋਂ ਬਾਅਦ ਜਿਹੜਾ ਕੋਈ ਸਿਸਟਮ ਬਣੂਗਾ, ਸਰਕਾਰ ਨਾਲ ਬਣੇ, ਪੁਲਿਸ ਨਾਲ ਬਣੇ, ਪ੍ਰਸ਼ਾਸਨ ਨਾਲ ਸਿਸਟਮ ਜੋ ਵੀ ਬਣੂਗਾ ਉਹਨੂੰ ਵੀ ਰੋਕਾਂਗੇ ਨਾ।
ਅੱਛਾ। ਹੂੰ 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 ਹੂੰ
ਦੇਖੋ ਛੋਟਾ ਮੁੱਦਾ ਤਾਂ ਹੈ ਨਹੀਂ ਵੀ ਆਪਾਂ ਕਹਦੇ ਵੀ ਮੈਂ ਡਾਂਗ ਚੱਕ ਲਈ ਜਾਂ ਬਣਾ ਵੀ ਇੱਕ ਦਿਨ ਚ ਹੀ ਨਿਬੜਨਾ। ਹਾਂ ਕੋਸ਼ਿਸ਼ ਹਾਂ ਲੱਗੇ ਹੋਏ ਆ, ਅੱਧੇ ਕੁ ਤਾਂ ਟਿਕ ਗਏ, ਕੁਛ ਕੁ ਹੈਗੇ ਦੋ ਚਾਰ ਟਿਕ ਜਾਣਗੇ, ਨਹੀਂ ਤਾਂ ਫਿਰ ਆਪਦੀ ਕਰੀ ਪਾਉਣਗੇ।
ਸਾਰੇ ਪਿੰਡ ਦੇ ਸੋਚ ਉਹਨਾਂ ਹੂੰ ਅੱਧੇ ਕੁ ਟਿਕ ਜਾਣਗੇ। ਹੂੰ ਠੀਕ ਹੈ, ਟਿਕ ਜਾਓ ਬਾਈ ਨਸ਼ੇ ਵਾਲੇ। ਹੁਣ ਆਪਾਂ ਬਹੁਤ ਚਿਰ ਬੁੱਲੇ ਲੁੱਟ ਲਏ ਸਾਰਿਆਂ ਨੇ।
ਹੋਰ ਫਿਰ ਰਾਮ ਨਾ। ਇਹ ਸੀ ਗੁਰਮੀਤ ਸਿੰਘ ਜੈਲਦਾਰ। ਇਹ ਆ ਸਕੂਲ ਸਾਡਾ, ਸਕੂਲ ਵਾਲੀ ਕੰਧ। ਇਹ ਨਵਾਂ ਬਣਾਤਾ ਸੀ ਸਕੂਲ ਬੀਬਾ ਹਰਸਿਮਰਤ ਕੌਰ ਬਾਦਲ ਨੇ। ਇਹ ਆ ਸਕੂਲ ਦਾ ਗੇਟ, ਸੀਨੀਅਰ ਸੈਕੰਡਰੀ ਸਕੂਲ ਦਾ। ਉਹਦਾ ਪ੍ਰਾਇਮਰੀ ਵਾਲਾ ਦਿਖਾਇਆ ਤੁਹਾਨੂੰ ਹਨਾ। ਇਹ ਸਕੂਲ ਆ ਬਹੁਤ ਸੋਹਣਾ। ਇਹ ਸਕੂਲ ਵੀ ਬਣਿਆ ਸੀ ਮੇਰੇ ਦਾਦਾ ਜੀ ਵੇਲੇ ਦਸਵੀਂ ਦਾ, ਮੰਨ ਲਾ ਉਹ ਬਾਦਲ ਸਾਹਿਬ ਤੋਂ ਹੀ ਬਣਵਾ ਕੇ ਲਿਆਏ ਸੀ ਦਸਵੀਂ ਦਾ, ਤੇ ਉਦੋਂ ਸਾਰੇ ਕਮਰੇ ਕੁਮਰੇ ਉਹਨਾਂ ਨੇ ਬਹੁਤ ਵਧੀਆ ਦਿੱਤਾ ਸੀ। ਉਦੋਂ ਬਾਅਦ ਇਹ ਦੂਰੀ ਆ ਦਾ ਨਵੀਂਕਰਨ ਹੋਇਆ ਫਿਰ ਡੇਢ ਕਰੋੜ ਰੁਪਇਆ ਲਾ ਕੇ ਸੱਤ ਚ ਹੋਇਆ। ਆਪਣੇ ਦੋਸਤ ਸੀਗਾ ਬਾਦਲ ਸਿੰਘ ਸਰਪੰਚ, ਆਪੇ ਉਹਨੂੰ ਖੜਾ ਕਰਿਆ ਸੀਗਾ ਤੇ ਉਹ ਪਿੰਡ ਨੇ ਸਰਪੰਚ ਬਣਾਤਾ ਸੀਗਾ। ਤੇ ਕੁਛ ਤਾਂ ਉਹਦੇ ਕਾਰਜਕਾਲ 'ਚ ਪੈਸੇ ਦਿੱਤੇ ਬੀਬਾ ਹਰਸਿਮਰਤ ਕੌਰ ਬਾਦਲ ਨੇ। ਅੱਠ 'ਚ ਬਣਦੀ ਹੈ ਪਹਿਲੀ ਵਾਰ ਮੈਨੂੰ ਲੱਗਦੀ ਐਮਪੀ ਬਠਿੰਡੇ ਤੋਂ, ਤੇ ਫਿਰ ਸਰਕਾਰ ਸੀ ਉਦੋਂ ਅਕਾਲੀਆਂ ਦੀ, ਉਦੋਂ ਵੇਲੇ ਦੇਤਾ ਸੀ ਚਾਲੀ ਪੰਤਾਲੀ ਲੱਖ ਰੁਪਈਆ। ਫਿਰ ਤੇਰਾਂ 'ਚ ਫਿਰ ਆਪਣਾ ਭਰਾ ਬਣ ਗਿਆ ਸੀ ਸਰਪੰਚ ਗੁਰਵਿੰਦਰ, ਤੇ ਉਹਨੇ ਮੰਨ ਲਾ ਵੀ ਇਹ ਤੇ ਉਹ ਉਹਦੇ ਉਹਦੇ ਕਾਰਜਕਾਲ 'ਚ ਫਿਰ ਬਾਕੀ ਪੈਸੇ ਸਾਰਾ ਡੇਢ ਕਰੋੜ ਰੁਪਈਆ ਲੱਗਿਆ ਇੱਧਰ ਹਨਾ। ਤੁਹਾਨੂੰ ਅੰਦਰੋਂ ਦਿਖਾਉਣਾ ਸਕੂਲ ਮੈਂ। ਇਹ ਆ ਪ੍ਰਾਇਮਰੀ ਵਾਲਾ ਪਾਸਾ ਸਕੂਲ ਦਾ, ਇਹ ਇੱਧਰ ਆ ਸੀਨੀਅਰ ਸੈਕੰਡਰੀ ਪਰਲੇ ਪਾਸੇ। ਆਹ ਬੜਾ ਖੂਬਸੂਰਤ ਆ ਇਹ ਸਕੂਲ। ਪਲੱਸ ਟੂ ਪਹਿਲਾਂ ਦਸਵੀਂ ਤੱਕ ਮੇਰੇ ਦਾਦਾ ਜੀ ਨੇ ਬਣਾਇਆ ਸੀ, ਫਿਰ ਇਹਨੂੰ ਪਲੱਸ ਟੂ ਤੱਕ ਮੇਰੇ ਚਾਚਾ ਜੀ ਸਰਪੰਚ ਸੀ ਬਣੇ ਸੀਗੇ ਸੁਖਬੀਰ ਸਿੰਘ, ਉਹਨਾਂ ਨੇ ਉਹ ਕਰਵਾ ਕੇ ਲਿਆ ਸੀ ਬਾਦਲ ਸਾਹਿਬ ਤੋਂ ਪਲੱਸ ਟੂ ਦਾ। ਚਰੰਜੀ ਲਾਲ ਮੰਤਰੀ ਸੀ, ਮਿਨਿਸਟਰ ਸਾਡੇ ਉਦੋਂ। ਮੰਨ ਲਾ ਵੀ ਬਲਾਕ 'ਚ ਪਤਾ ਨਹੀਂ ਦੋ ਪਤਾ ਨਹੀਂ ਇੱਕ ਸਕੂਲ ਦਿੰਦੇ ਹੁੰਦੇ ਸੀ, ਹਲਕੇ 'ਚ ਪੰਜ ਛੇ ਆਏ ਸੀ, ਤੇ ਉਹਨਾਂ ਨੇ ਸਾਨੂੰ ਇਹ ਸੀਨੀਅਰ ਸੈਕੰਡਰੀ ਸਕੂਲ ਦਿੱਤਾ ਸੀ। ਇਹ 'ਚ ਇਹ ਨਹੀਂ ਵੀ ਮੇਰੇ ਪਰਿਵਾਰ ਦੇ ਸਰਪੰਚਾਂ ਦੇ ਯੋਗਦਾਨ ਆ, ਸਾਡੇ ਵੀ ਪਹਿਲੇ ਸਰਪੰਚ ਬਣੇ ਸੀ, ਉਹਨਾਂ ਦਾ ਨਾਂ ਉਹ ਗੁਰਚਰਨ ਸਿੰਘ ਸਰਪੰਚ ਦੇ ਪਤਾ ਨਹੀਂ ਫਾਦਰ ਸੀਗੇ ਪਹਿਲੇ ਸਰਪੰਚ, ਉਹਨਾਂ ਨੇ ਵੀ ਇਹ ਸ਼ੁਰੂਆਤ ਕਰੀ ਸੀ। ਫਿਰ ਉਦੋਂ ਦਾਦਾ ਜੀ ਆ ਗਏ ਨਾ, ਗੁਰਚਰਨ ਸਿੰਘ ਸਰਪੰਚ ਆ ਗਿਆ। ਪੁਸ਼ਪਿੰਦਰ ਸਿੰਘ ਨੇ ਤਰਾਨਵੇਂ ਦੇ ਤੇ ਮੰਨ ਲਾ ਵੀ ਪੈਸੇ ਆਏ- ਲਾਏ ਉਹਨਾਂ ਟਾਈਮਾਂ 'ਚ ਬਹੁਤ ਹੁੰਦੇ ਆ, ਸਤਾਰਾਂ ਅਠਾਰਾਂ ਲੱਖ ਰੁਪਏ ਲਾ ਕੇ ਕਮਰੇ ਸੀਗੇ, ਕੁਛ ਉਹਨਾਂ ਨੇ ਨਵੇਂ ਬਣਾ ਕੇ ਦਿੱਤੇ। ਇੰਦਰ ਸਿੰਘ ਸਰਪੰਚ ਸਾਡੇ, ਉਹਨਾਂ ਨੇ ਵੱਡਾ ਯੋਗਦਾਨ ਦਿੱਤਾ ਹਨਾ। ਮੰਨ ਲਾ ਵੀ ਗੁਰਜੰਟ ਸਿੰਘ ਸਰਪੰਚ, ਉਹਨਾਂ ਨੇ ਬਹੁਤ ਯੋਗਦਾਨ ਲਾਇਆ। ਸਰਪੰਚਾਂ ਨੇ ਥੋੜਾ ਸਾਰਿਆਂ ਨੇ ਲਾਇਆ। ਗੱਲ ਉਹ ਪੈਸੇ ਆਏ ਆ ਗਏ ਵੀ ਆਪਣੇ ਪਰਿਵਾਰ ਵੇਲੇ ਬਾਦਲ ਸਰਕਾਰ, ਮੰਨ ਲਾ ਵੀ ਉਹ ਕੁਦਰਤੀ ਬਾਦਲ ਸਰਕਾਰ ਆ ਜਾਂਦੀ ਸੀ ਨਾ, ਦੂਜੇ ਵੇਲੇ ਕਾਂਗਰਸ, ਉਹ ਥੋੜਾ ਜਿਹਾ ਵੀ ਉਹ ਦੂਰ ਦੇ ਮੁੱਖ ਮੰਤਰੀ ਹੁੰਦੇ ਸੀ, ਇਹ ਆਪਣੇ ਕੋਲੇ ਬੈਠੇ ਮੁੱਖ ਮੰਤਰੀ ਕਰਕੇ ਸਕੂਲਾਂ ਨੂੰ ਵੱਧ ਦਿੰਦੇ ਸੀ ਆਪਣੇ ਹਲਕੇ ਨੂੰ, ਤਾਂ ਥੋੜੇ ਜਿਹੇ ਪੈਸੇ ਲੱਗਿਆ। ਤੇ ਐਵੇਂ ਦੀ ਜਗਦੇਵ ਸਰਪੰਚ ਸਾਡੇ, ਉਹਨਾਂ ਨੇ ਵੀ ਆਹ ਸਾਰੀ ਆ ਜਿਹੜੀ ਲੋਕਟੇਲ ਆ ਹੇਠਾਂ ਨਾ, ਉਹ ਸਾਰੀ ਵੀ ਕੈਪਟਨ ਸਾਹਿਬ ਨੇ ਮੈਨੂੰ ਲੱਗਦੀ ਵਾਹਵਾ ਪੈਸੇ ਦਿੱਤੇ ਆ, ਐ ਨਹੀਂ ਪਤਾ ਮੈਨੂੰ ਕਿੰਨੇ ਆ ਨਾ, ਦਸ ਲੱਖ ਤੋਂ ਉੱਤੇ ਵੀ ਹੋ ਸਕਦੇ ਆ ਜ਼ਿਆਦੇ, ਤੇ ਉਹਨਾਂ ਨੇ ਵੀ ਲਾਇਆ ਨਾ। ਤੇ ਸਾਰੇ ਪਿੰਡ ਸਾਡਾ ਨਗਰ ਹਨਾ ਸਕੂਲ ਨੂੰ ਪਹਿਲ ਦਿੰਦਾ, ਸਰਪੰਚ ਕੋਈ ਵੀ ਪੰਚਾਇਤ ਬਣ ਜੇ ਹਨਾ।
ਤੇ ਐਵੇਂ ਅਜੇ ਸਾਰਾ ਵਿਕਾਸ ਵਾਸਤੇ ਮੰਨ ਲਾ ਸਕੂਲ ਨੂੰ ਪਹਿਲ ਦਿੰਦਾ। ਤੇ ਇਹਦੀ ਦੂਰੀ ਨਵੀਂਕਰਨ ਦੀ ਸ਼ੁਰੂਆਤ ਤੁਹਾਨੂੰ ਦੱਸਿਆ ਹੀ, ਮੇਰਾ ਦੋਸਤ ਸੀ ਬਾਦਲ ਸਿੰਘ ਸਰਪੰਚ, ਉਹਦੀ ਡੈਥ ਹੋ ਗਈ ਵਿਚਾਰੇ ਦੀ। ਅਸੀਂ ਇਕੱਠੇ ਪੜ੍ਹੇ ਸੀਗੇ ਤੇ ਪਿਛਲੇ ਹੋ ਗਏ ਨੂੰ ਤਿੰਨ ਚਾਰ ਮਹੀਨੇ ਉਹਨਾਂ ਵੇਲੇ ਹੋਇਆ ਸੀ। ਤੇ ਐਂ ਵੀ ਬਾਦਲ ਸਾਹਿਬ ਸਾਡੇ ਦਾਦਾ ਜੀ ਦਾ ਦੋਸਤ ਹੋਣ ਕਰਕੇ ਵੀ ਇਹ ਬਾਦਲ ਵਾਲੇ ਆਪਣਾ ਪਿੰਡ ਹੀ ਸਮਝਦੇ ਸੀ ਇਹਨੂੰ, ਜੱਸੀ ਨੂੰ। ਜਦੋਂ ਵੀ ਸਰਕਾਰ ਆਉਂਦੀ ਆ, ਮੰਨ ਲਾ ਸਕੂਲ ਤੇ ਹੋਰ ਸਾਰਿਆਂ ਪਾਸੇ ਪੈਸਾ ਬਹੁਤ ਲਾਉਂਦੇ ਹਨਾ। ਤੇ ਸਾਰੇ ਸਰਪੰਚਾਂ ਦਾ ਸਾਡੇ ਯੋਗਦਾਨ ਆ। ਇੱਕ ਇਹ ਵੀ ਵੱਡੀ ਗੱਲ ਆ, ਸਾਡੇ ਭਲਾਂ ਦੀ ਇਲੈਕਸ਼ਨ ਬਹੁਤ ਘੱਟ ਹੁੰਦਾ ਜਦੋਂ ਵੀ ਹੋਵੇ, ਪਰ ਸਾਡੇ ਸਰਪੰਚ ਜਿਹੜੇ ਪੁਰਾਣੇ ਨਵੇਂ ਆ ਇਕੱਠੇ ਹੀ ਬਹਿੰਦੇ ਆ ਸਾਰੇ। ਤੇ ਸਾਡੇ ਸਕੂਲ ਦਾ ਸਟਾਫ ਬਹੁਤ ਵਧੀਆ। ਅਸੀਂ ਆਏ ਸੀਗੇ ਜਦੋਂ ਬਾਈ ਜੀ ਸਰਪੰਚ ਜਿੱਤੇ ਸੀ, ਜਿੱਥੇ ਮੱਠ ਡੱਬੇ ਦੇਣ ਆਏ ਸੀ ਤੇ ਉੱਦੇ ਮਿਲੇ ਸੀ ਸਟਾਫ ਨੂੰ ਸਾਰੇ ਨੂੰ। ਇਹ ਆ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ, ਇਹਦਾ ਬਹੁਤ ਵਧੀਆ ਗਰਾਊਂਡ ਹੈ। ਤੇ ਹੁਣ ਆਏ ਭਗਵੰਤ ਮਾਨ ਦੀ ਸਰਕਾਰ, ਸਾਨੂੰ ਉਮੀਦ ਹੈ ਸਾਡੇ ਆਪ ਦੇ ਆਗੂ ਹੈ ਜਿਹੜੇ ਮੁੰਡੇ, ਬਾਣ ਨੰਬਰਦਾਰ ਹੋ ਗਿਆ, ਸੇਠੀ ਗਿੱਲ ਹੋ ਗਿਆ ਤੇ ਯਾਦਵਿੰਦਰ ਹੋ ਗਿਆ ਹਨਾ, ਤੇ ਨਛੱਤਰ ਪੱਪੂ, ਰਾਜਵੀਰ ਸਿੰਘ ਦੰਦੀਵਾਲ, ਸਾਰੇ ਉਹ ਆਪਣੇ ਨਾਲ ਹੀ ਆ ਹਨਾ। ਤੇ ਉਹਨਾਂ ਨੇ ਆਪਾਂ ਨੂੰ ਵਿਸ਼ਵਾਸ 'ਚ ਦਿਵਾਇਆ, ਉਹਨਾਂ ਦੇ ਵੀ ਕੋਈ ਵੀ ਫੁੱਲ ਜਿੰਨਾ ਸਰਕਾਰ ਬਣੂ ਵੱਧ ਤੋਂ ਵੱਧ ਪਿੰਡ ਨੂੰ ਮਦਦ ਵੀ ਉਨੀ ਦਵਾਵਾਂਗੇ। ਤੇ ਸਾਨੂੰ ਉਮੀਦ ਵੀ ਹੈ ਵੀ ਸਰਕਾਰ ਸਕੂਲਾਂ ਵਾਸਤੇ ਕਰ ਵੀ ਰਹੀ ਹੈ ਤੇ ਹੋਰ ਵੀ ਕੁਝ ਕਰੂ। ਇਹ 'ਚ ਵਾਹ ਹਜੇ ਕੰਮ ਰਹਿੰਦਾ ਸਕੂਲਾਂ 'ਚ, ਪਾਣੀ ਪੂਣੀ ਦਾ ਪ੍ਰਬੰਧ ਤਾਂ ਹੈਗਾ ਕੁਛ ਉਧਰ ਪ੍ਰਾਇਮਰੀ ਕਿੰਨੀ ਕਰਨ ਵਾਲਾ ਹਨਾ। ਤੇ ਬਹੁਤ ਸੋਹਣਾ ਸਕੂਲ ਆ ਇਹ, ਇੱਥੇ ਹੁਣੀ ਟੂਰਨਾਮੈਂਟ ਹੋ ਕੇ ਹਟਿਆ ਪਿੱਛੇ ਛੇ ਸੱਤ ਤਰੀਕ ਨੂੰ, ਤੇ ਵਾਲੀਬਾਲ ਸ਼ੂਟਿੰਗ ਦਾ ਟੂਰਨਾਮੈਂਟ ਸੀਗਾ ਅੱਠ ਤਰੀਕ ਨੂੰ, ਉਹ ਰੱਦ ਕਰਤਾ ਸੀ ਨਾ, ਪਾਪੇ ਜੀ ਦੀ ਡੈਥ ਹੋ ਗਈ ਸੀ, ਉਹਦੇ ਭੋਗ ਸੀ, ਇੱਥੇ ਗਰਾਊਂਡ 'ਚ ਕਰਾਉਣਾ ਸੀ, ਹੁਣ ਪਤਾ ਨਹੀਂ ਕਦੋਂ ਰੱਖਣਗੇ ਤਰੀਕ। ਤੇ ਚੰਗਾ ਜੇ ਆਪਣਾ ਬਲੌਗ ਚੰਗਾ ਲੱਗਿਆ ਤਾਂ ਜ਼ਰੂਰ ਮੰਨ ਲਾ ਲਾਇਕ ਤੇ ਸ਼ੇਅਰ ਕਰੋ। ਇਹ ਬਿਲਡਿੰਗ ਸਾਡੇ ਪਿੰਡ 'ਚ ਹੀ ਬਣੀ ਸੀ ਤਰਾਨਵੇਂ 'ਚ, ਆਹ ਜਿਹੜੀ ਉੱਤੇ ਬਣਾਈ ਹੈ ਇਹ ਬਣਾਈ ਸੀ ਪੁਸ਼ਪਿੰਦਰ ਸਿੰਘ ਸਰਪੰਚ ਟਮਾਣਾ ਸਾਡੇ, ਉਹਨੇ ਬਣਾਈ ਸੀ ਉਦੋਂ। ਮੈਂ ਤੁਹਾਨੂੰ ਦੱਸਿਆ ਉਹਨੇ ਆਹ ਕਮਰੇ ਵੀ ਸ਼ਾਇਦ ਉਹਨੇ ਪਾਏ ਆ, ਆਹ ਗੁਰਚਰਨ ਸਰਪੰਚ ਨੇ ਪਾਇਆ ਸਾਹਮਣੇ, ਆਹ ਉਹਨੇ ਪਾਇਆ। ਬਹੁਤ ਇਹ ਵੱਡਾ ਸਕੂਲ ਹੈ ਇਹ, ਇਹਦਾ ਤੁਹਾਨੂੰ ਅੱਧਾ ਹੀ ਦਿਖਾਇਆ ਮੈਂ। ਤੇ ਫਿਰ ਸਾਡੇ ਜਿਹੜਾ ਗੁਰਜੰਟ ਸਰਪੰਚ ਸੀ ਨਾ, ਉਹ ਸਾਡੇ ਅਕਾਲੀ ਦਲ ਦੇ ਸੀ ਤੇ ਪਰ ਕਾਂਗਰਸ ਦੀ ਸਰਕਾਰ ਸੀ ਕੈਪਟਨ ਦੀ, ਉਹਨਾਂ ਨੇ ਫਿਰ ਬੰਬ ਕੱਢਤੀ ਉਹਨਾਂ ਨੂੰ। ਵੈਸੇ ਐਵੇਂ ਆ ਰਹੀ ਹੈ ਇੱਥੇ ਆਪਣੇ ਜਿਹੜਾ ਮਿਨਿਸਟਰ ਸੀ ਉਸ ਟਾਈਮ ਦਾ, ਮੈਂ ਉਹਦਾ ਨਾਂ ਭੁੱਲ ਗਿਆ, ਬਠਿੰਡੇ ਤੋਂ ਸੀਗਾ, ਉਹਨਾਂ ਦੀ ਬਹੁਤ ਇੱਜ਼ਤ ਕਰਦਾ ਗੁਰਜੰਟ ਦੀ, ਸਰਪੰਚ ਦੀ, ਸਾਡੇ ਚਾਚਾ ਚਾਚਾ ਹੀ ਲੱਗਦੇ। ਉਹਨਾਂ ਨੇ ਫਿਰ ਬੰਬ ਕੱਢਤੀ ਪੈਸੇ ਦੇਣ ਵਾਲੀ ਪਿੰਡ 'ਚ ਤੇ ਸਕੂਲ ਵਾਸਤੇ। ਚੰਗਾ ਬਾਈ। ਤੇ ਇਹਦੇ ਵਿੱਚ ਦੀ ਖਾਲ ਜਾਂਦਾ ਹੁੰਦਾ ਸੀਗਾ, ਸਾਡੇ ਗੁਰਦੇਵ ਸਰਪੰਚ ਹੁੰਦੇ ਸੀ ਔਲਖ, ਉਹ ਬਾਪੂ ਜੀ ਤੋਂ ਬਾਅਦ ਬਾਪੂ ਜੀ ਨੇ ਉਹਨਾਂ ਨੂੰ ਵੀ ਬਾਪੂ ਜੀ ਤੋਂ ਬਾਅਦ ਉਹ ਬਾਪੂ ਜੀ ਦੇ ਖਾਸ ਸੀਗੇ, ਮੰਨ ਲਾ ਵੀ ਉਹ ਬਾਪੂ ਜੀ ਤੋਂ ਬਾਅਦ ਉਹ ਬਣੇ ਸੀਗੇ। ਇੱਥੇ ਸਾਡੇ ਸਾਡਾ ਯਾਦਵਿੰਦਰ ਜਿਹੜਾ ਇੱਕ ਮੇਰਾ ਦੋਸਤ ਆਪ ਦਾ ਲੀਡਰ ਆ, ਉਹ ਉਹਦੇ ਦਾਦਾ ਜੀ ਤੇ ਉਹਦਾ ਚਾਚਾ ਜੀ ਹਰਬੰਸ, ਉਹਨਾਂ ਨੇ ਮੰਨ ਲਾ ਵੀ ਕੁਛ ਇੱਥੇ ਪਿੰਡ ਦੇ ਵਿੱਚ ਦੀ ਖਾਲ ਖੂਲ ਜਾਂਦਾ ਸੀ, ਫਿਰ ਕੁਝ ਜ਼ਮੀਨ ਉੱਡੋ ਪਾਟੀ ਪਈ ਸੀ, ਸਿਵੇ ਸੁਵੇ ਸੀ ਇੱਧਰਲੇ ਪਾਸੇ। ਇੱਥੇ ਉਹਨਾਂ ਨੇ ਫਿਰ ਸਾਰਾ ਕੁਛ ਉਹਨਾਂ ਨੇ ਰਲਾਇਆ ਸੀ। ਸਰਦਾਰ ਪ੍ਰੀਤਮ ਸਿੰਘ ਮਾਸਟਰ ਸੀ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ। ਗੁਰਦੇਵ ਸਿੰਘ ਸਰਪੰਚ ਦੇ ਉਹ ਭਰਾ ਸੀ ਹਨਾ। ਇੱਥੇ ਸਿਵੇ ਹੁੰਦੇ ਸੀਗੇ, ਫਿਰ ਸਾਰੇ ਸਿਵੇ ਇਹ ਸਕੂਲ 'ਚ ਕਰਤੇ ਸੀ ਚੁਕਾ ਕੇ। ਹੁਣ ਸਿਵੇ ਇੱਧਰ ਪਿੱਛੇ ਰਹਿ ਗਏ ਸਕੂਲ ਦੇ ਪਿਛਲੇ ਬਾਅਦ। ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਸਕੂਲ ਨੂੰ, ਵੀ ਆਖੀਏ ਤਾਂ ਸਭ ਤੋਂ ਵੱਡਾ ਯੋਗਦਾਨ ਤਾਂ ਉਹਨਾਂ ਦੇ ਹੀ ਹੈ। ਪੈਸੇ ਪੂਸੇ ਤਾਂ ਆਉਂਦੇ ਜਾਂਦੇ ਰਹਿਣਗੇ। ਸਾਰਾ ਮੰਨ ਲਾ ਬਹੁਤ ਥਾਂ ਦਿੱਤਾ ਸੀ ਉਦੋਂ, ਥੋੜ੍ਹੇ ਜਿਹੇ ਸੀ ਆਂਦੇ ਸਕੂਲ ਆਹ, ਇੰਨਾ ਕੁ ਤੇ ਐਂ ਸੀਗਾ ਇੱਧਰ ਸਾਹਮਣੇ ਐਂ ਗੇਟ ਨਿਕਲਦਾ ਸੀ। ਆਹ ਜਿਹੜਾ ਗਰਾਊਂਡ ਆ ਇੱਧਰ, ਜ਼ਮੀਨ ਜਮੂਨ ਆ ਪਿੱਛੇ ਇੱਧਰ ਇਮਾਰਤਾਂ ਸਾਰੀਆਂ ਉਹਨਾਂ ਨੇ ਥਾਂ ਲਾ ਕੇ ਦਿੱਤਾ ਸੀ ਪਿੰਡ ਨੂੰ। ਬਲੌਗ ਥੋੜ੍ਹਾ ਜਿਹਾ ਵੱਡਾ ਹੋ ਗਿਆ ਆਪਣਾ। ਚੰਗਾ ਬਾਈ, ਕਦੇ ਫੇਰ ਤੁਹਾਨੂੰ ਵਧੀਆ ਜਾਣਕਾਰ ਬੰਦੇ ਤੋਂ ਸਕੂਲ ਦੀ ਉਹ ਲੈ ਕੇ ਨਾ ਵਧੀਆ ਬਣਾਂਗੇ। ਆਪਾਂ ਨੂੰ ਮਾਣ ਹੈ ਵੀ ਪਹਿਲੀ ਗੱਲ ਤਾਂ ਪੰਜਾਬ 'ਚ ਵੀ ਵਧੀਆ ਸਕੂਲ ਹੋਊਗਾ ਇਹ, ਖੂਬਸੂਰਤੀ 'ਚ, ਪੜ੍ਹਾਈ 'ਚ ਵੀ ਤਾਂ, ਪਰ ਬਠਿੰਡੇ 'ਚ ਤਾਂ ਇੱਕ ਨੰਬਰ ਆ, ਇੰਨਾ ਦਾ ਦਾਅਵੇ ਨਾਲ ਕਹਿ ਸਕਦੇ ਹਾਂ ਆਪਾਂ ਇਹ ਸਕੂਲ।